ਮਰਹੂਮ ਬਾਈ ਦੀਪ ਸਿੱਧੂ ਦੇ ਭਾਈ ਸਾਹਿਬ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਿੱਧੂ ਸਾਹਿਬ, ਪਰਿਵਾਰ ਨੂੰ, ਪਿੰਡ ਨੂੰ, ਆਪਣੇ ਸਮਾਜ ਨੂੰ, ਪੰਜਾਬੀਅਤ ਨੂੰ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਪਹੁੰਚਿਆ ਬਾਈ ਦੇ ਜਾਣ ਤੇ।
ਦੇਖੋ, ਇਹ ਬਹੁਤ ਵੱਡਾ ਘਾਟਾ ਗਾ ਵੀ ਬਾਈ ਰਾਜਵੀਰ ਜਵੰਦਾ ਇੱਕ ਆਪਣਾ, ਮੈਂ ਕਹੂੰਗਾ, ਪੰਜਾਬ ਦਾ ਹੀਰਾ ਸੀ, ਜਿਹੜਾ ਵਰਲਡ ਲੈਵਲ ਤੇ ਆਪਣੀ ਗੱਲ ਕਰਦਾ ਸੀ ਪੰਜਾਬੀ ਪਹਿਰਾਵੇ ਦੀ, ਪੰਜਾਬੀ ਗਾਣਿਆਂ ਦੀ, ਪੰਜਾਬੀ ਸੱਭਿਆਚਾਰ ਦੀ। ਤਾਂ ਇਹ ਇਕੱਲਾ ਪਰਿਵਾਰ ਨੂੰ ਨਹੀਂ, ਮੈਂ ਕਹੂੰਗਾ ਸਾਰੇ ਪੰਜਾਬ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਗਾ।
ਜੀ। ਹੂੰ ਪਰ ਅ, ਜਿਸ ਹਿਸਾਬ ਦੇ ਨਾਲ ਉਹ ਹਾਦਸਾ ਵਾਪਰਿਆ, ਵਾਰ-ਵਾਰ ਉਹੀ ਸਵਾਲ ਨੇ, ਪਰ ਉਹ ਐਡਰੈਸ ਕਰਨੇ ਜ਼ਰੂਰੀ ਹੈ ਮੈਂ ਸਮਝਦਾ। ਜਿਸ ਹਿਸਾਬ ਨਾਲ ਉਹ ਵਾਪਰਿਆ, ਜੋ ਉੱਥੇ ਪਸ਼ੂਆਂ ਦਾ, ਪਸ਼ੂ ਉੱਥੇ ਕਿਉਂ ਸੀ, ਸਵਾਲ ਇਹੀ ਖੜਦਾ ਪਹਿਲਾਂ ਤਾਂ। ਤੁਸੀਂ ਇਹਨੂੰ ਕਿਵੇਂ ਐਡਰੈਸ ਕਰਦੇ?
ਦੇਖੋ, ਮੈਂ ਕਹੂੰਗਾ ਇਹ ਫੇਲੀਅਰ ਆਫ the government, ਮੈਂ ਇਸ ਚੀਜ਼ ਨੂੰ ਕੰਸੀਡਰ ਕਰਦਾਗਾ ਵੀ ਜੇ ਸਰਕਾਰ ਦੇ ਵੀ ਕੁਝ ਫਰਜ਼ ਬਣਦੇ ਆ ਆਪਦੇ ਆਵਾਮ ਪ੍ਰਤੀ, ਜੇ ਆਵਾਮ ਦੇ ਫਰਜ਼ ਹੁੰਦੇ ਆ ਵੀ ਟੈਕਸ ਪੇ ਕਰਨਾ, ਤਾਂ ਸਰਕਾਰ ਦੇ ਵੀ ਕੁਝ ਫਰਜ਼ ਹੁੰਦੇ ਹੈਗੇ। ਇਹ ਇਕੁਅਲ ਬੈਲੈਂਸ ਹੁੰਦਾ ਹੈਗਾ ਵੀ ਉਹਨੂੰ ਵੀ ਮੇਨਟੇਨ ਕਰਨਾ, ਕਿਉਂਕਿ ਸਰਕਾਰ ਦੇ ਫਰਜ਼ ਆ ਜਾਂਦੇ ਹੈਗੇ। ਤਾਂ ਸਰਕਾਰ ਆਪਦੇ ਫਰਜ਼ ਨਿਭਾਉਣ 'ਚ ਫੇਲ ਹੋਈ ਹੈ, ਮੈਂ ਕਹੂੰਗਾ ਫੇਲੀਅਰ ਆਫ the government ਆ, ਚਾਹੇ ਸੈਂਟਰ ਆ ਚਾਹੇ ਸਟੇਟ ਗਵਰਨਮੈਂਟ ਆ।
ਬਾਈ ਜੀ, ਤੁਹਾਨੂੰ ਐ ਨਹੀਂ ਲੱਗਦਾ, ਚਲੋ ਸ- ਸਰਕਾਰ ਵਾਲਾ ਪੱਖ ਤਾਂ ਤੁਸੀਂ ਜ਼ਰੂਰ ਸਹੀ ਕਿਹਾ, ਜੋ ਸਰਕਾਰਾਂ ਜੋ ਪੁਰਾ- ਪੁਰਾਣੀਆਂ ਸਰਕਾਰਾਂ ਵੀ ਆ, ਪਰ ਉਰੇ ਆਪਣੇ ਇੱਥੇ ਜਿਹੜਾ ਸਪਿਰਚੁਅਲ ਫੈਕਟਰ ਹੈਗਾ ਆ, ਇੱਕ ਪਾਸੇ ਅਸੀਂ ਅ, ਪਸ਼ੂਆਂ ਨੂੰ ਮਾਂ ਤੇ ਬਾਪ ਦਾ ਦਰਜਾ ਦੇ ਕੇ ਪੂਜਦੇ ਆ ਤੇ ਦੂਸਰੇ ਪਾਸੇ ਉਹਨਾਂ ਨੂੰ ਐਂ ਹੀ ਆਪਾਂ ਰੁਲਣ ਨੂੰ ਛੱਡ ਦਿੰਦੇ ਆ।
ਦੇਖੋ, ਜੇ ਆਪਾਂ ਉਹਨਾਂ ਨੂੰ ਰਿਲੀਜੀਅਸ ਫੈਕਟਰ ਦੇ ਅਕੋਰਡਿੰਗ ਦੇਖੀਏ ਤਾਂ ਫਿਰ ਇਨਫਰਾਸਟ੍ਰਕਚਰ ਜੇ ਸਰਕਾਰ ਆਪਣੇ ਤੋਂ ਸਪੈਸੀਫਿਕ ਇੱਕ ਚੀਜ਼ ਲਈ ਟੈਕਸ ਅਵੇਲ ਕਰਦੀ ਹੈਗੀ, ਆਪਣੇ ਤੋਂ ਕਲੈਕਟ ਕਰਦੀ ਹੈ, ਤਾਂ ਫਿਰ ਸਰਕਾਰ ਦੀਆਂ ਕੁਝ ਉਹਦੇ ਲਈ ਸਪੈਸੀਫਿਕ ਡਿਊਟੀਆਂ ਵੀ ਬਣਦੀਆਂ। ਜੇ ਉਹ ਨਾਮ ਹੀ ਕਾਓ ਸੈਸ ਦੇ ਨਾਮ ਤੇ ਆਪਣੇ ਤੋਂ ਅਮਾਉਂਟ ਕਲੈਕਟ ਹੁੰਦੀਆਂ, ਤਾਂ ਫਿਰ ਉਹ ਉਹਨਾਂ ਜਿਹੜੀ ਚੀਜ਼ ਵਾਸਤੇ ਉਹ ਕਲੈਕਟ ਹੋਇਆ, ਉਸ ਚੀਜ਼ ਦਾ ਇਨਫਰਾਸਟ੍ਰਕਚਰ ਵੀ ਤਾਂ ਸਰਕਾਰ ਨੇ ਹੀ ਤਿਆਰ ਕਰਨਾ ਨਾ। ਜਾਂ ਤਾਂ ਫਿਰ ਕਹਿ ਦੋ ਵੀ ਅਸੀਂ ਇਹ ਸਾਡੇ ਕੋਲੇ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਜੀ, ਤੇ ਫਿਰ ਫਿਰ ਉਹ ਟੈਕਸ ਕਿਉਂ ਸਾਡੇ ਤੋਂ ਅਸੈਸ ਕੀਤਾ ਜਾ ਰਿਹਾ ਹੈਗਾ? ਇਹ ਤਾਂ ਸਰਕਾਰ ਬਹੁਤ ਵੱਡੇ, ਮੈਂ ਕਹੂੰਗਾ, ਘੇਰੇ ਵਿੱਚ, ਕਟਘਰੇ ਵਿੱਚ ਖੜੀ ਹੋ ਰਹੀ ਹੈ ਵੀ ਆਪਦੇ ਉਹ ਇਸ ਕਾਰਜ ਕਰਕੇ ਜਿਹਦਾ ਉਹ ਸਪੈਸੀਫਿਕ ਆਪਣੇ ਤੋਂ ਇੱਕ ਅਮਾਉਂਟ ਚਾਰਜ ਕਰਦੇ ਆ, ਤੇ ਉਸ ਚੀਜ਼ 'ਚ ਉਹ ਕਿਉਂ ਫੇਲ ਹੋਏ ਆ, ਕਿਉਂ ਉਸ ਚੀਜ਼ ਤੇ ਪੂਰਾ ਐਡਮਿਨਿਸਟ੍ਰੇਸ਼ਨ ਤਿਆਰ ਕਰਕੇ, ਉਹਦਾ ਇਨਫਰਾਸਟ੍ਰਕਚਰ ਤਿਆਰ ਕਰਕੇ ਕਿਉਂ ਨਹੀਂ ਉਸ ਚੀਜ਼ ਤੇ ਉਤਰੇ?
ਸਿੱਧੂ ਸਾਹਿਬ, ਮੈਂ ਵੈਸੇ ਜਾਣਦਾ, ਮੈਂ ਥੋੜਾ ਆਊਟ ਆਫ ਟਰੈਕ ਜਾ ਰਿਹਾ, ਪਰ ਪੁੱਛਣਾ ਜ਼ਰੂਰੀ ਹੈ। ਤੁਸੀਂ ਕਨਸਟੀਟਿਊਸ਼ਨਲ ਸਟਰਕਚਰ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ, ਮਾਪਦੇ ਹੋ। ਤੁਹਾਡੇ ਹਿਸਾਬ ਨਾਲ ਕੀ ਤਿਆਰੀਆਂ ਹੋਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਭਾਵੇਂ ਜ- ਜਿਹੜੀਆਂ ਰੋਜ਼ ਹੀ ਹੁੰਦੀਆਂ ਨੇ ਸਾਰੇ ਦੇਸ਼ ਦੇ ਵਿੱਚ, ਉਹ ਨਾ ਹੋਣ?
ਦੇਖੋ, ਇਹ ਚੀਜ਼ਾਂ ਨਾਲ ਹੁਣ ਗਵਰਨਮੈਂਟ ਕੋਲੇ ਵੱਡੇ ਸੋਰਸਸ ਆ ਜੀ, government has to do everything. ਜੇ ਮੈਂ ਗੱਲ ਕਰਾਂ ਤਾਂ ਗਵਰਨਮੈਂਟ ਨੂੰ ਇਹ ਚੀਜ਼ ਦਾ ਪਲਾਨ ਬਣਾਉਣਾ ਚਾਹੀਦਾ। ਇਸ ਲਈ ਜਿਵੇਂ ਗਊਸ਼ਾਲਾ ਕੀਤੀਆਂ ਜਾਂ ਪਿੰਡਾਂ ਵਾਲੇ ਆਪ ਮੁਹਾਰੇ ਹੋ ਕੇ ਕੁਛ ਕਰਦੇ, ਇੱਕ ਪਿੰਡ ਚੋਂ ਫੜਦੇ ਆ ਅਵਾਰਾ ਪਸ਼ੂਆਂ ਨੂੰ, ਦੂਜੇ ਤੇ ਛੱਡ ਆਉਂਦੇ ਹੈਗੇ, ਦੂਜੇ ਵਾਲੇ ਫੜਦੇ ਅੱਗੇ ਛੱਡ ਆਉਂਦੇ ਆ। ਇਹਦਾ ਕੋਈ ਇਹ ਪਰਮਾਨੈਂਟ ਸੋਲਿਊਸ਼ਨ ਨਹੀਂ ਹੈਗਾ। ਪਰਮਾਨੈਂਟ
ਸ਼ਹਿਰਾਂ ਵਿੱਚ ਹਾਈਵੇਜ਼ ਦੇ ਉੱਤੇ, ਫਲਾਈਓਵਰਸ ਤੇ ਗ- ਪਸ਼ੂ ਐਂ ਹੀ ਫਿਰਦੇ ਪਏ।
ਦੇਖੋ, ਇਹ ਇਹਦਾ ਪਰਮਾਨੈਂਟ ਸੋਲਿਊਸ਼ਨ ਇੱਕ ਸਰਕਾਰ ਕਰਦੀ ਆ। ਜੇ ਆਪਾਂ ਸਰਕਾਰ ਬਣਾਉਂਦੇ ਆ ਤਾਂ ਸਰਕਾਰ ਦੇ ਵੀ ਕੁਝ ਫਰਜ਼ ਆ ਨਾ। ਸਰਕਾਰ, ਲੋਕ ਆਪਦੀਆਂ ਉਮੀਦਾਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਚੁਣਦੇ ਆ, ਤਾਂ ਸਰਕਾਰ ਨੂੰ ਉਹਨਾਂ ਉਮੀਦਾਂ ਤੇ ਉਤਰਨਾ ਚਾਹੀਦਾ। ਮੈਂ ਕਹੂੰਗਾ ਵੈਸੇ ਜਿਹੜੀ ਆਪਣੀ ਸਟੇਟ ਗਵਰਨਮੈਂਟ ਆ, ਉਹ ਤਾਂ ਬੈਸਟ ਇਕੱਲੇ ਇਸ ਨਹੀਂ ਗੇ ਵੀ ਇਨ ਲਾਅ ਐਂਡ ਆਰਡਰ ਕੰਨੀਓਂ ਵੀ ਫੇਲ ਹੋ ਚੁੱਕੀ ਆ ਅੱਜ ਦੇ ਟਾਈਮ ਤੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੇ ਆਪਾਂ
ਹਾਂਜੀ, ਕੰਟੀਨਿਊ।
ਉਹ ਲਾਅ ਐਂਡ ਆਰਡਰ ਦੇ ਬੇਸ ਤੇ ਵੀ ਅੱਜ ਦੇ ਮੈਂ ਕਹੂੰਗਾ ਸਮੇਂ 'ਚ ਉਹ ਫੇਲ ਹੋ ਚੁੱਕੇ ਹੈਗੇ, ਇਕੱਲੇ ਇਨਫਰਾਸਟ੍ਰਕਚਰ ਨੂੰ ਨਹੀਂ, ਉਹ ਹਰ ਪੱਖੋਂ ਹੀ ਫੇਲ ਆ ਜੀ।
ਹੂੰ ਮੈਂ ਤੁਹਾਨੂੰ ਸਿੱਧੂ ਸਾਹਿਬ ਜਾਣ ਕੇ ਕਹਿ ਲਓ ਜਾਂ ਸੁਭਾਵਿਕ ਤੌਰ ਤੇ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਇਸ ਦਰਦ ਨੂੰ ਜਾਣਦੇ ਹੋ। ਤੁਸੀਂ ਆਪਦਾ ਭਾਈ ਖੋਇਆ, ਤੁਹਾਡੇ ਪਰਿਵਾਰ ਨੇ ਆਪਣਾ ਚਿਰਾਗ ਖੋਇਆ ਔਰ ਅੱਜ ਇੱਕ ਹੋਰ ਪਰਿਵਾਰ ਨੇ ਆਪਣਾ ਬੱਚਾ ਖੋ ਲਿਆ। ਤੁਸੀਂ ਕਿਸ ਤਰ੍ਹਾਂ ਉਸ ਦਰਦ ਨੂੰ ਬਿਆਨ ਜੇ ਕਰੋ ਤਾਂ?
ਦੇਖੋ, ਜਿਹੜਾ ਇਹ ਘਾਟਾ ਹੁੰਦਾ, ਇਹ ਪਰਿਵਾਰ ਲਈ ਬਹੁਤ, ਮੈਂ ਕਹੂੰਗਾ ਬਹੁਤ ਵੱਡਾ ਘਾਟਾ ਹੈਗਾ। ਕਿਸੇ ਛੋਟੇ ਬੱਚੇ ਆ ਬਾਈ ਦੇ, ਜਿਵੇਂ ਜਵੰਦੇ ਦੇ, ਤੇ ਉਹਨਾਂ ਲਈ ਇੱਕ ਬਾਪ ਦਾ ਸਾਇਆ ਏਡੀ ਛੋਟੀ ਉਮਰੇ ਸਿਰ ਤੋਂ ਜਾਣਾ, ਉਹ ਬਹੁਤ, ਉਹ ਕੋਈ ਆਪਾਂ ਸ਼ਬਦਾਂ 'ਚ ਉਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ ਗੇ। ਸਾਡੀ ਇਹ ਜਿਹੜੀ ਬਾਈ ਦੀ ਵਾਈਫ ਆ, ਉਹਦੇ ਲਈ ਆਪਦਾ ਹਸਬੈਂਡ ਖੋਣਾ, ਉਹ ਬਹੁਤ, ਮੈਂ ਕਹੂੰਗਾ ਇਹਦੇ ਲਈ ਕੋਈ ਵਰਡਸ ਕਿਸੇ ਕੋਲੇ ਹੈ ਨਹੀਂ, ਪਰ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋ ਸਕਦਾ ਗਾ ਕਿ ਚਾਹੇ ਤੁਸੀਂ ਜਿੰਨਾ ਮਰਜ਼ੀ ਆਪਦੇ ਆਪ ਨੂੰ ਇਨਵੋਲਵ ਕਰ ਲਓ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਹੁੰਦੀ ਹੈ। ਤੇ ਪਰਿਵਾਰਕ ਮੈਂਬਰ ਜਦੋਂ ਵੀ ਕੋਈ ਜਾਂਦਾ ਗਾ, ਚਾਹੇ ਉਹ ਜਵਾਨ ਰੁੱਤੇ ਜਾਵੇ, ਜੋਬਨ ਰੁੱਤੇ ਜਾਵੇ ਤੇ ਚਾਹੇ ਬਜ਼ੁਰਗ ਹੋ ਕੇ, ਉਹਦੀ ਲੋੜ ਹਮੇਸ਼ਾ ਹੀ ਪਰਿਵਾਰ ਨੂੰ ਹੁੰਦੀ ਹੈਗੀ। ਪਰ ਇਹੋ ਜਿਹਾ ਮੈਂ ਕਹੂੰਗਾ all of a sudden incident ਹੋਣਾ, ਉਹ ਬਹੁਤ ਮਾੜੀ ਗੱਲ ਆ ਤੇ ਬਹੁਤ ਔਖਾ ਹੁੰਦਾ ਪਰਿਵਾਰ ਨੂੰ ਉਸ ਚੀਜ਼ ਨੂੰ, ਉਸ ਉਹ ਟਰੋਮਾ ਨੂੰ ਹੈਂਡਲ ਕਰਨਾ ਤੇ ਉਸ ਚੋਂ ਨਿਕਲ ਕੇ ਆਉਣਾ।
ਔਰ ਵੱਡੀ ਗੱਲ ਇਹ ਵੀ ਹੈ ਕਿ ਉਹ ਕੁਝ ਉਹਨਾਂ ਚੁਣਿੰਦੇ ਕਲਾਕਾਰਾਂ ਚੋਂ ਇੱਕ ਸੀ ਜਿਨ੍ਹਾਂ ਨੇ ਸੱਭਿਆਚਾਰ ਨੂੰ ਸੰਜੋ ਕੇ ਰੱਖਿਆ, ਆਪਣੇ ਨਾਲ ਹਿੱਕ ਨਾਲ ਲਾ ਕੇ ਰੱਖਿਆ, ਕਿ ਨਹੀਂ?
ਦੇਖੋ, ਸ- ਸੱਭਿਆਚਾਰ ਦਾ ਤਾਂ ਬਾਈ ਨੇ ਪੂਰਾ ਆਪਦੇ ਜੇ ਜਦੋਂ ਸਟੇਜ ਪਰਫਾਰਮੈਂਸ ਹੁੰਦੀ ਸੀ ਉਦੋਂ ਵੀ ਕਿਸ ਤਰੀਕੇ ਨਾਲ ਪੰਜਾਬੀ ਕਲਚਰ ਨੂੰ ਜਾਂ ਪੰਜਾਬੀ ਗਾਣਿਆਂ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕਰਦੇ ਸੀ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਸੀ, ਪੰਜਾਬ ਦੀ ਗੱਲ ਤਾਂ ਹੀ ਤਾਂ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਗਾ ਵੀ ਬਾਈ ਨੇ ਗੱਲ ਪੰਜਾਬ ਦੇ ਨਾਲ ਨਾਲ ਵਰਲਡ ਫੇਮਸ ਸੀਗੇ ਇਸ ਚੀਜ਼ਾਂ 'ਚ, ਕਿਉਂਕਿ ਉਹ ਪੰਜਾਬੀਅਤ ਨੂੰ ਪ੍ਰਫੁੱਲਤ ਕਰਦੇ ਸੀ, ਪਰ ਪੰਜਾਬੀਅਤ ਦੀ ਗੱਲ ਕਰਦੇ ਸੀ, ਪੰਜਾਬੀ ਪਹਿਰਾਵੇ ਨੂੰ ਉਹਨਾਂ ਨੇ ਵਰਲਡ ਲੈਵਲ ਤੇ ਲੈ ਕੇ ਗਏ ਆ।